ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ। ਹਾਂਜੀ, ਅੱਜ ਦਾ ਆਪਣਾ ਟੌਪਿਕ ਆ one word substitution. English ਦੀ ਕਲਾਸ ਹੈ ਜੀ ਅੱਜ ਆਪਣੀ, ਇਹ ਪੇਪਰ ਦੇ ਸਿਲੇਬਸ ਅਕੋਰਡਿੰਗ ਹੀ ਆਪਾਂ ਕਰ ਰਹੇ ਹਾਂ ਜੀ। ਹਾਂਜੀ, ਸਟਾਰਟ ਕਰਦੇ ਹਾਂ ਜੀ ਪਹਿਲੇ ਸਵਾਲ ਤੋਂ। ਦੇਖੋ, ਕਹਿੰਦਾ ਜੀ, "A person who does not believe in God is called." ਹਾਂਜੀ, ਪੰਜਾਬੀ 'ਚ ਮਤਲਬ ਬਣਿਆ, ਜਿਹੜਾ ਵਿਅਕਤੀ ਪ੍ਰਮਾਤਮਾ ਤੇ ਵਿਸ਼ਵਾਸ ਨਹੀਂ ਕਰਦਾ, ਉਹਨੂੰ ਕੀ ਕਹਿੰਦੇ ਨੇ? ਆਪਸ਼ਨ ਤੁਹਾਡੇ ਸਾਹਮਣੇ, ਦੇਖੋ ਧਿਆਨ ਨਾਲ। ਹਾਂਜੀ, ਕਰੋ ਆਨਸਰ ਇਹਦਾ। ਹਾਂਜੀ, ਕਰੈਕਟ ਆਨਸਰ ਹੈ ਸੀ ਆਪਸ਼ਨ, ਅਥੀਸਟ। ਥੀਸਟ ਹੁੰਦਾ ਗਾ ਜਿਹੜਾ ਵਿਸ਼ਵਾਸ ਕਰੇ, ਮੂਹਰੇ ਏ ਲੱਗ ਗਈ, ਜਿਹੜਾ ਵਿਸ਼ਵਾਸ ਨਹੀਂ ਕਰਦਾ, ਨੋ ਬਲੀਵ ਇਨ ਗੋਡ। ਹਾਂਜੀ, ਸੈਕੰਡ ਦੇਖਦੇ ਹਾਂ। The place where wrestlers fight is called. ਹਾਂਜੀ, ਜਿੱਥੇ ਰੈਸਲਿੰਗ ਹੁੰਦੀ ਹੈ, ਉਸ ਨੂੰ ਕੀ ਬੋਲਦੇ ਨੇ? ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਅਰੀਨਾ। ਠੀਕ ਹੈ ਜੀ, ਤੁਸੀਂ ਯਾਦ ਰੱਖਿਓ, ਅਰੀਨੇ 'ਚ ਫਾਈਟ ਹੁੰਦੀ ਹੈ, ਕੀ ਰੈਸਲਿੰਗ ਹੁੰਦੀ ਹੈ, ਕੁਸ਼ਤੀ ਹੁੰਦੀ ਹੈ ਪੰਜਾਬੀ 'ਚ। ਤੀਜਾ ਦੇਖਦੇ ਹਾਂ ਜੀ। ਹਾਂਜੀ, ਥਰਡ ਦੇਖਦੇ ਹਾਂ। A narrative poem written in praise of warriors or heroic deeds is called. ਹਾਂਜੀ, ਮਤਲਬ ਯੋਧਿਆਂ ਜਾਂ ਵੀਰਾਂ ਦੀ ਬਹਾਦਰੀ ਦੀ ਪ੍ਰਸ਼ੰਸਾ ਵਿੱਚ ਲਿਖੀ ਗਈ ਕਵਿਤਾ ਨੂੰ ਕੀ ਕਹਿੰਦੇ ਹਨ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ A option, ballad, B A double L A D, ballad. ਠੀਕ ਹੈ, ਅਗਲਾ ਦੇਖੋ fourth. A person who does not acknowledge a good deed is called. ਹਾਂਜੀ, ਮਤਲਬ ਕੀ ਬਣਿਆ? ਕੋਈ ਵਿਅਕਤੀ ਕਿਸੇ ਦੀ ਭਲਾਈ ਦਾ ਅਹਿਸਾਨ ਨਹੀਂ ਮੰਨਦਾ, ਉਸ ਨੂੰ ਕੀ ਕਹਿੰਦੇ ਨੇ? ਕੀਤੇ ਹੋਏ ਦਾ ਅਹਿਸਾਨ ਨਾ ਮੰਨੇ ਕਿਸੇ ਨੇ ਉਹਦੀ, ਹਨਾ, ਉਹਨੂੰ ਕੀ ਬੋਲਦੇ ਨੇ? ਹਾਂਜੀ, ਪੰਜਾਬੀ 'ਚ ਬੋਲਦੇ ਨੇ ਅਕਿਰਤਘਨ, ਮਤਲਬ ਕਿ D is correct answer, ungrateful. ਠੀਕ ਹੈ ਜੀ, ਅਗਲਾ ਦੇਖਦੇ ਹਾਂ ਜੀ। A statement that is greatly exaggerated is called. ਹਾਂਜੀ, ਬਹੁਤ ਵੱਧ ਚੜ ਵੱਧ ਚੜ੍ਹ ਕੇ ਕੋਈ ਬਿਆਨ ਦੇਣਾ, ਹਨਾ, ਉਹਨੂੰ ਬੋਲ ਉਹਨੂੰ ਕੀ ਬੋਲਦੇ ਨੇ? ਹਾਂਜੀ, ਉਹਦਾ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਹਾਈਪਰਬੋਲ, ਮਤਲਬ ਕਿ ਅਤਕਥਨੀ। ਠੀਕ ਹੈ, ਇਹਨੂੰ ਬੋਲਦੇ ਅਤਕਥਨੀ ਬੋਲਦੇ ਨੇ, ਜਿਹੜਾ ਵੀ ਵਧਾ ਚੜਾ ਕੇ ਆਪਾਂ ਬਿਆਨ ਦਈਏ। ਨੈਕਸਟ ਜੀ। A crop that is sown before the usual time is called. ਮਤਲਬ ਆਮ ਸਮੇਂ ਤੋਂ ਪਹਿਲਾਂ ਬੀਜੀ ਗਈ ਫਸਲ ਨੂੰ ਕੀ ਕਹਿੰਦੇ ਨੇ? C is correct answer, early sown. ਠੀਕ ਹੈ ਜੀ, ਅਗਲਾ ਦੇਖਦੇ ਹਾਂ seventh. A child who has no parents is called. ਹਾਂਜੀ, ਜਿੰਨਾ ਜਿਹੜੇ ਬੱਚੇ ਦੇ ਮਾਂ-ਬਾਪ ਨਹੀਂ ਹੁੰਦੇ, ਉਹਨੂੰ ਕੀ ਬੋਲਦੇ ਨੇ? ਪੰਜਾਬੀ 'ਚ ਬੋਲਦੇ ਨੇ ਯਤੀਮ, ਅੰਗਰੇਜ਼ੀ 'ਚ orphan. C is correct answer.
Next, a year in which no rain falls is called. ਹਾਂਜੀ, ਉਹ ਸਾਲ ਜਿਸ ਵਿੱਚ ਮੀਂਹ ਨਹੀਂ ਪੈਂਦਾ ਉਸ ਨੂੰ ਕੀ ਕਹਿੰਦੇ ਨੇ? ਅਕਾਲ ਪੈਣਾ। ਇੱਥੇ ਕੀ ਬਣੂ ਆਪਸ਼ਨ ਜੀ ਆਪਣੀ? ਡਰਾਊਟ, ਮਤਲਬ ਸੋਕਾ, ਡਰਾਊਟ ਨਾ। C is correct answer. Next, the place where coins are made is called. ਹਾਂਜੀ, ਜਿਸ ਥਾਂ ਤੇ ਸਿੱਕੇ ਬਣਦੇ ਨੇ, ਸਿੱਕੇ ਘੜੇ ਜਾਂਦੇ ਨੇ, ਸਿੱਕੇ ਬਣਾਏ ਜਾਂਦੇ, ਉਹਨੂੰ ਕੀ ਬੋਲਦੇ ਨੇ ਜੀ? ਸਭ ਨੂੰ ਪਤਾ ਹੋਊਗਾ, ਟਕਸਾਲ, ਮਤਲਬ ਕਿ C is correct answer, mint. ਅੰਗਰੇਜ਼ੀ ਬੋਲਦੇ ਮਿੰਟ, ਇੱਥੇ ਸਿੱਕੇ ਬਣਦੇ ਨੇ। ਨੈਕਸਟ, ਦਸਵਾਂ ਦੇਖੋ ਜੀ। A person who does not spend money easily is called. ਜਿਹੜਾ ਬੰਦਾ ਪੈਸੇ ਨਾ ਖਰਚ ਕਰ ਸਕੇ ਜਲਦੀ ਤਰੀਕੇ ਨਾਲ, ਕੰਜੂਸੀ ਵਰਤੇ, ਉਹਨੂੰ ਕੰਜੂਸ ਬੋਲਦੇ ਨੇ ਪੰਜਾਬੀ 'ਚ। ਅੰਗਰੇਜ਼ੀ 'ਚ ਕੀ ਕਹਿੰਦੇ ਨੇ? ਹਾਂਜੀ, B is correct answer, miser, M I S E R, ਬਹੁਤ ਕੰਜੂਸ ਵਿਅਕਤੀ। ਗਿਆਰਾਂ number, a person who makes and sells gold jewellery is called. ਹਾਂਜੀ, ਉਹਨੂੰ ਕੀ ਬੋਲਦੇ ਨੇ ਜੀ? ਪਤਾ ਆਪ ਸਭ ਨੂੰ ਜੀ, ਬਿਲਕੁਲ ਠੀਕ ਹੈ ਜੀ, C is correct answer, goldsmith, ਮਤਲਬ ਸੁਨਿਆਰਾ। ਅਗਲਾ ਦੇਖਦੇ ਹਾਂ ਜੀ, ਬਾਰਾਂ number, a person who stitches clothes is called. ਹਾਂਜੀ, ਜੋ ਵਿਅਕਤੀ ਕੱਪੜੇ ਸੀ ਸਿਲਾਉਂ ਸਿਉਂਦਾ ਗਾ। ਹਾਂਜੀ, A is correct answer, tailor, ਦਰਜੀ। ਤੇਰਾਂ, the common land of village called. ਹਾਂਜੀ, ਸਾਂਝੀ ਜਗ੍ਹਾ ਪਿੰਡ ਦੀ ਕੀ ਹੁੰਦੀ ਹੈ? ਸ਼ਾਮਲਾਟ ਬੋਲਦੇ ਨੇ ਅੰਗਰੇਜ਼ੀ 'ਚ ਵੀ, ਪੰਜਾਬੀ 'ਚ ਵੀ, ਸ਼ਾਮਲਾਟ। ਠੀਕ ਹੈ ਜੀ। ਨੈਕਸਟ ਦੇਖਦੇ ਹਾਂ ਆਪਾਂ ਚੌਦਾਂ number, land on which nothing grow is called. ਜਿਹੜੀ ਧਰਤੀ ਤੇ ਕੁਝ ਉੱਗਦਾ ਨਹੀਂ, ਹਾਂਜੀ, ਇਹਨੂੰ ਬੋਲਦੇ ਨੇ barren. C is correct answer, ਬੰਜਰ ਜ਼ਮੀਨ। ਪੰਦਰਾਂ ਨੰਬਰ ਜੀ, a person who does good to other is called. ਜਿਹੜਾ ਵਿਅਕਤੀ ਦੂਜਿਆਂ ਦੀ ਭਲਾਈ ਕਰਦਾ ਉਸਨੂੰ ਕੀ ਕਹਿੰਦੇ ਨੇ? ਹਾਂਜੀ, ਕਰੈਕਟ ਆਨਸਰ ਹੈ ਸੀ ਆਪਸ਼ਨ, ਅਲਟਰੂਇਸਟ। ਅਲਟਰੂਇਸਟ ਬੋਲਦੇ ਨੇ ਜੀ ਜਿਹੜਾ ਲੋਕ ਦੂਜਿਆਂ ਦੀ ਭਲਾਈ ਕਰਦਾ ਹੈ। ਠੀਕ ਹੈ, A L T R U I S T, ਯਾਦ ਰੱਖਿਓ। ਅਗਲਾ ਦੇਖਦੇ ਹਾਂ ਜੀ, something belonging to the present time is called. ਹਾਂਜੀ, ਜੋ ਚੀਜ਼ ਮੌਜੂਦਾ ਸਮੇਂ ਨਾਲ ਸੰਬੰਧਿਤ ਹੈ, ਹੁਣ ਦੇ ਸਮੇਂ ਨਾਲ ਸੰਬੰਧਿਤ ਚੀਜ਼ ਹੈ, ਉਹਨੂੰ ਕੀ ਬੋਲਦੇ ਨੇ ਜੀ? ਹਾਂਜੀ, C is correct answer, contemporary, ਮਤਲਬ ਕਿ ਸਮਕਾਲੀ। ਸਤਾਰਾਂ ਨੰਬਰ ਦੇਖਦੇ ਹਾਂ ਜੀ, A person who secretly collects information is called. ਜਿਹੜਾ ਵਿਅਕਤੀ ਗੁਪਤ ਤਰੀਕੇ ਨਾਲ ਜਾਣਕਾਰੀ ਇਕੱਠੀ ਕਰਦਾ ਹੋਵੇ, ਉਹਨੂੰ ਕੀ ਕਹਿੰਦੇ ਨੇ ਜੀ? ਹਾਂਜੀ, ਤੁਸੀਂ ਮੂਵੀ ਬਹੁਤ ਦੇਖਦੇ ਹੋਵੋਗੇ, ਜਾਸੂਸ ਬੋਲਦੇ ਨੇ, ਅੰਗਰੇਜ਼ੀ ਬੋਲਦੇ ਨੇ ਸਪਾਈ, ਐਸ ਪੀ ਵਾਈ, ਸਪਾਈ। ਠੀਕ ਹੈ ਜੀ। ਨੈਕਸਟ ਦੇਖਦੇ ਹਾਂ ਅਠਾਰਾਂ। The united opinion of everyone is called. ਹਾਂਜੀ, ਸਭ ਦੀ ਇੱਕੋ ਰਾਏ, ਸਾਰਿਆਂ ਦੀ ਇੱਕੋ ਸਾਂਝੀ ਰਾਏ ਹੋਵੇ, ਉਹਨੂੰ ਕੀ ਬੋਲਦੇ ਨੇ? ਸਰਬਮਤ ਬੋਲਦੇ ਨੇ ਨਾ ਪੰਜਾਬੀ ਚ। ਅੰਗਰੇਜ਼ੀ ਉਹਨੇ ਯੂਨੈਨਿਮਸ, ਯੂਨੈਨਿਮਸ ਬੋਲਦੇ ਨੇ ਅੰਗਰੇਜ਼ੀ ਚ। ਇਹ ਤੁਸੀਂ ਯਾਦ ਰੱਖੋ, ਵੈਰੀ ਵੈਰੀ ਇੰਪੋਰਟੈਂਟ ਹੈ ਜੀ ਇਹ ਸਵਾਲ ਆਪਣਾ। ਉੱਨੀ ਨੰਬਰ ਦੇਖਦੇ ਹਾਂ ਜੀ। A child whose every wish is fulfilled is called. ਉਹ ਬੱਚਾ ਜਿਹਦੀ ਹਰ ਇੱਕ ਖੁਆਇਸ਼ ਪੂਰੀ ਹੁੰਦੀ ਹੋਵੇ, ਪੰਜਾਬੀ 'ਚ ਕਹਿੰਦੇ ਛਿੰਦਾ, ਅੰਗਰੇਜ਼ੀ ਕਹਿੰਦੇ pampered child, pampered, P A M P E R E D, pampered. ਵੀਹ ਨੰਬਰ ਦੇਖਦੇ ਹਾਂ ਜੀ। One who knows the secret of heart is called. ਦਿਲ ਦੀਆਂ ਜਾਣਨ ਵਾਲਾ। ਹਾਂਜੀ, ਉਹ ਕਿਹੜਾ ਹੁੰਦਾ ਜੀ ਇਹ ਦਿਲ ਦੇ ਭੇਦ ਜਾਣਦਾ ਹੈਗਾ? ਹਾਂਜੀ, B is correct answer, intuitive. Intuitive ਹੁੰਦਾ ਜਿਹੜੇ ਦਿਲ ਦੀਆਂ ਗਹਿਰਾਈਆਂ ਤੱਕ ਜਾਣਦਾ ਬੰਦੇ ਨੂੰ। ਇੱਕੀ ਨੰਬਰ ਦੇਖਦੇ ਹਾਂ ਜੀ। A trader of diamonds and precious stones is called. ਹਾਂਜੀ, ਹੀਰੇ ਅਤੇ ਕੀਮਤੀ ਪੱਥਰਾਂ ਦਾ ਵਪਾਰੀ ਕੌਣ ਹੁੰਦਾ ਹੈਗਾ? ਹਾਂਜੀ, ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਜਵੈਲਰ, ਜਵਾਰੀ ਹੈ ਨਾ। ਬਾਈ ਨੰਬਰ ਦੇਖਦੇ ਹਾਂ ਜੀ। A book in which a writer writes his or her own life story is called. ਹਾਂਜੀ, ਜੋ ਆਪਣੀ ਜੀਵਨੀ ਆਪ ਲਿਖਦਾ ਹੈ, ਉਹਨੂੰ ਕੀ ਬੋਲਦੇ ਨੇ ਜੀ ਅੰਗਰੇਜ਼ੀ 'ਚ? ਉਹ ਬੁੱਕ ਨੂੰ ਕੀ ਬੋਲਦੇ ਨੇ? ਬੁੱਕ ਜੀ। ਹਾਂਜੀ, ਇਹ ਬੋਲਦੀ ਹੈ ਸੀ ਆਪਸ਼ਨ ਕਰੈਕਟ ਹੈ, ਆਟੋਬਾਇਓਗ੍ਰਾਫੀ। ਬਾਇਓਗ੍ਰਾਫੀ ਹੁੰਦੀ ਆ ਦੂਜਿਆਂ ਦੁਆਰਾ ਲਿਖੀ ਗਈ ਬੁੱਕ, ਆਟੋਬਾਇਓਗ੍ਰਾਫੀ ਜੋ ਆਪਣੀ ਬੰਦਾ ਆਪ ਲਿਖਦਾ ਹੈਗਾ। twenty-three. A person who cannot pay his debt is called. ਹਾਂਜੀ, ਜੋ ਵਿਅਕਤੀ ਆਪਣਾ ਕਰਜ਼ਾ ਅਦਾ ਨਾ ਕਰ ਸਕੇ, ਉਹਨੂੰ ਕੀ ਬੋਲਦੇ ਨੇ ਜੀ? ਕਰੈਕਟ ਆਨਸਰ ਜੀ ਏ ਆਪਸ਼ਨ, ਇਨਸੋਲਵੈਂਟ ਜਾਂ ਬੈਂਕਰਪਟ। ਠੀਕ ਹੈ ਜੀ, ਦਿਵਾਲੀਆ, ਪੰਜਾਬੀ ਕਹਿੰਦੇ ਦਿਵਾਲੀਆ। ਨੈਕਸਟ ਦੇਖਦੇ ਹਾਂ ਜੀ twenty-four. A person who interferes unnecessarily in others' work is called. ਹਾਂਜੀ, ਜੋ ਬਿਨਾਂ ਲੋੜ ਦੂਜਿਆਂ ਦੇ ਕੰਮ ਵਿੱਚ ਦਖਲ ਦੇਵੇ, ਉਸ ਨੂੰ ਕੀ ਕਹਿੰਦੇ ਨੇ? ਹਾਂਜੀ, B is correct answer, busybody. ਠੀਕ ਹੈ ਜੀ। ਪੱਚੀ ਦੇਖਦੇ ਹਾਂ ਜੀ। The place where animals are kept or tied is called. ਹਾਂਜੀ, ਜਿੱਥੇ ਪਸ਼ੂ ਬੰਨੇ ਜਾਂ ਰੱਖੇ ਜਾਂਦੇ ਨੇ, ਕੀ ਬੋਲਦੇ ਨੇ ਜੀ? ਪਸ਼ੂਆਂ ਦੀ ਥਾਂ ਨੂੰ ਕੀ ਬੋਲਦੇ ਨੇ? ਸਟੇਬਲ, ਅਸਤਬਲ ਬੋਲਦੇ ਨੇ ਨਾ, S T A B L, stable.
ਨੈਕਸਟ ਦੇਖਦੇ ਹਾਂ ਜੀ twenty sixth, a large scale massacre a large scale massacre of people is called. ਹਾਂਜੀ, ਇੱਥੇ ਬਹੁਤ ਵੱਡੀ ਗਿਣਤੀ ਲੋਕਾਂ ਦਾ ਕਤਲੇਆਮ ਹੋ ਜੇ, ਉਸ ਨੂੰ ਕੀ ਬੋਲਦੇ ਨੇ ਜੀ? ਪੰਜਾਬੀ ਚ ਬੋਲਦੇ ਨੇ ਜਿਹਨੂੰ ਘੱਲੂਘਾਰਾ, ਅੰਗਰੇਜ਼ੀ ਚ C is correct answer, Holocaust. ਠੀਕ ਹੈ ਜੀ, ਹੋਲੋਕਾਸਟ ਹੁੰਦਾ ਹੈਗਾ ਲਾਰਜ ਸਕੇਲ 'ਚ ਮਾਸਕਰ ਹੋ ਜੇ, ਕਤਲੇਆਮ ਕਰਤਾ ਜਾਵੇ। ਸਤਾਈ ਤੇ ਦੇਖੋ, People who move from place to place without a permanent home or are called. ਹਾਂਜੀ, ਜਿਹੜੇ ਲੋਕ ਇੱਕ ਥਾਂ ਨਹੀਂ ਰਹਿੰਦੇ, ਥਾਂ ਥਾਂ ਘੁੰਮਦੇ ਰਹਿੰਦੇ ਨੇ, ਉਹਨਾਂ ਨੂੰ ਕੀ ਕਹਿੰਦੇ ਨੇ ਜੀ? ਹਾਂਜੀ, ਟੱਪਰਵਾਸੀ ਬੋਲਦੇ ਨੇ ਪੰਜਾਬੀ ਚ, ਅੰਗਰੇਜ਼ੀ ਚ B is correct answer, nomad. Stubborn ਹੁੰਦਾ ਜਿੱਦੀ, ਹਨਾ, ਤੇ ਇਹਦਾ ਆਨਸਰ ਬੀ ਹੈ, ਨੋਮਾਡਸ। ਦੇਖੋ ਜੀ, ਅਠਾਈਵਾਂ ਲਾਸਟ ਸਵਾਲ ਹੈ ਜੀ, ਲਾਸਟ ਕੁਐਸਚਨ ਆਪਣਾ। A person who lends money at interest is called. ਹਾਂਜੀ, ਜੋ ਵਿਅਕਤੀ ਵਿਆਜ ਤੇ ਪੈਸੇ ਉਧਾਰੇ ਦਿੰਦਾ, ਉਸਨੂੰ ਕੀ ਕਹਿੰਦੇ ਨੇ? ਹਾਂਜੀ, C is correct answer, money lender. ਹਾਂਜੀ ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਨਾਲ ਨਾਲ ਜੀ ਚੈਨਲ ਨੂੰ ਜੁਆਇਨ ਜ਼ਰੂਰ ਕਰ ਲਿਓ ਜੀ, ਜਿਸ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਆ। ਤੁਸੀਂ ਸਾਨੂੰ ਸਪੋਰਟ ਕਰ ਰਹੇ ਹੋ ਸਿਰਫ ਉਨੱਤੀ ਰੁਪਏ ਵਿੱਚ, ਉਨੱਤੀ ਰੁਪਏ ਮੰਥਲੀ। ਠੀਕ ਹੈ ਜੀ, ਜ਼ਿਆਦਾ ਰੁਪਏ ਨਹੀਂ ਹੈਗੇ ਜੀ, ਇਹ ਸਪੋਰਟ ਹੋ ਜਾਂਦੀ ਹੈ। ਅਸੀਂ ਇਹਨਾਂ ਨਾਲ ਤੁਹਾਡੇ ਲਈ ਨਵਾਂ ਨਵਾਂ ਵੀਡੀਓ ਬਣਾਵਾਂਗੇ ਜੀ। Thank you.